ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸ਼ੇਰੇ ਕੋਲ ਆਏ ਹਾਂ ਦੋਸਤੋ, ਔਲਖ ਡੇਅਰੀ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀਰ ਦਾ, ਇਸੇ ਤਰ੍ਹਾਂ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਕੋਈ 5-7 ਨਗ ਜਿਹੜੇ ਆ ਦੋਸਤੋ ਹਰ ਰੋਜ਼ ਤੁਹਾਨੂੰ ਨਵੇਂ ਇਸ ਕਿੱਲੇ ਦੇ ਉੱਪਰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਵਾਂ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਕਮਾਲਪੁਰਾ ਪਿੰਡ ਬਿਲਕੁਲ ਲਾਗੇ ਆ, ਸ਼ਬਾਜਪੁਰ ਅੱਡਾ ਲੱਗਦਾ। ਜੇਕਰ ਕੋਈ ਵੀਰ ਤਰਨਤਾਰਨ ਸਾਹਿਬ ਤੋਂ ਆ ਰਿਹਾ ਤੇ ਮਾਨੋਚਾਹਲ ਸ਼ਬਾਜਪੁਰ, ਇਹ ਅੱਗੇ ਰੋਡ ਜਿਹੜਾ ਦੋਸਤੋ ਹੈਗਾ ਦਿਆਲਪੁਰੇ ਨੂੰ ਚਲਾ ਜਾਂਦਾ ਭਿੱਖੀਵਿੰਡ ਤੋਂ। ਤੇ ਸ਼ਬਾਜਪੁਰ ਅੱਡੇ ਤੋਂ ਤੁਸੀਂ ਇੱਕ ਟਰਨ ਲੈਣੀ ਹੈ, ਜਿਹੜੀ ਸੜਕ ਦੋਸਤੋ ਸੁਰ ਸਿੰਘ ਨੂੰ ਨਿਕਲ ਜਾਂਦੀ ਆ। ਸ਼ਬਾਜਪੁਰ ਤੋਂ ਤਕਰੀਬਨ ਕੋਈ ਕਿਲੋਮੀਟਰ 1.5 ਕਿਲੋਮੀਟਰ ਦੂਰੀ ਤੇ ਪਿੰਡ ਵਾਂ, ਠੀਕ ਆ ਜੀ। ਤੇ ਗਲਾਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਭਗਵਾਨਪੁਰ ਪਿੰਡ ਬਿਲਕੁਲ ਲਾਗੇ ਆ। 13 ਅਪ੍ਰੈਲ ਆ ਦੋਸਤੋ, ਅੱਜ ਵਿਸਾਖੀ ਦਾ ਦਿਹਾੜਾ। ਵੀਰ ਸ਼ੇਰੇ ਕੋਲ ਆਇਆ ਦੋਸਤੋ ਤੇ ਪੂਰੀ ਡਿਟੇਲ ਆਪਾਂ ਪਸ਼ੂਆਂ ਦੀ ਵੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਸਾਰਿਆਂ ਦੀ ਇਨਫੋਰਮੇਸ਼ਨ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਸ਼ੇਰੇ ਦੇ ਕੋਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ?
ਬਹੁਤ ਵਧੀਆ ਵੀਰ ਸ਼ੇਰੇ, ਠੀਕ ਠਾਕ?
ਹਾਂ ਵਧੀਆ। ਸਾਰਿਆਂ ਨੂੰ ਪਹਿਲਾਂ ਵਿਸਾਖੀ ਦੀ ਬਹੁਤ ਬਹੁਤ ਵਧਾਈਆਂ ਜੀ ਸਾਰੇ ਪਰਿਵਾਰ ਨੂੰ, ਆਪਣੇ ਚੈਨਲ ਦੇ ਸਾਰੇ ਪਰਿਵਾਰ ਨੂੰ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ, ਠੀਕ ਹੈ। ਲੈ ਵੀ ਸ਼ੇਰੇ ਵੀਰ, ਤੈਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਵਿਸਾਖੀ ਤੇ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਬਹੁਤ ਬਹੁਤ ਵਧਾਈਆਂ ਜੀ।
ਤੇ ਵੀਰ ਸ਼ੇਰੇ, ਅੱਜ ਆਪਣੇ ਕੋਲ ਪਸ਼ੂ ਵੈਸੇ ਟੋਟਲ ਮੈਨੂੰ ਲੱਗਦਾ ਵੀ 5 ਕੁ ਨਗ ਨੇ, ਜਿਨ੍ਹਾਂ ਦੇ ਵਿੱਚੋਂ ਤੋਂ ਆਪਣੇ ਗੱਭਣਾਂ ਦੀ ਜ਼ਿਆਦਾ ਗਿਣਤੀ ਆ।
ਹਾਂਜੀ, ਪੰਜ ਨਗ ਆ ਸੰਧੂ ਸਾਹਿਬ,
ਗੱਭਣ 3 ਕੁ ਵਹਿੜਾਂ ਹੈਗੀਆਂ ਜਿਹੜੀਆਂ ਪੂਰੀ ਤਿਆਰੀ ਵਾਲੀਆਂ ਆ।
ਤਿੰਨ ਗੱਭਣਾ ਜੀ, ਇੱਕ ਤੋਕੜ ਗੱਭਣ ਆ, ਇੱਕ ਸੰਧੂ ਸਾਹਿਬ ਮੰਨ ਲਓ ਤੋਕੜ ਗਿੱਲ ਗਏ, ਸੱਜਰ ਗਿੱਲ ਗਏ, ਦੁੱਧ 15 ਕਿਲੋ ਹੈਗਾ ਜੀ, ਸਾਹੀਵਾਲ ਦੇ ਅੰਗ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਇੱਕ ਤੋਕੜ ਗੱਭਣ ਚੈੱਕ ਪਾਸ ਉਹ ਮਿਲ ਜੂਗੀ ਤੁਹਾਨੂੰ ਵੱਛੀ, ਇੱਕ ਕੱਲੀ ਤੋਕੜ ਦੇ ਵਿੱਚ ਹੈਗੀ ਆ, ਠੀਕ ਆ ਜੀ, ਨਗ ਇੱਕ ਤੋਕੜ ਦੇ ਵਿੱਚ ਆ, ਉਹਦੀ ਡਿਟੇਲ ਵੀ ਲੈ ਲਾਂਗੇ। ਤੇ ਤਿੰਨ ਜਿਹੜੀਆਂ ਪਹਿਲੇ ਨੰਬਰ ਤੇ, ਸੈਕਿੰਡ ਨੰਬਰ ਤੇ, ਥਰਡ ਨੰਬਰ ਤੇ ਤੁਸੀਂ ਦੇਖ ਰਹੇ ਜੀ, ਇਹ ਗੱਭਣ ਵੱਛੀਆਂ ਨੇ, ਗੱਭਣ ਵਹਿੜਾਂ ਨੇ, ਤਿਆਰੀ ਵਾਲੀਆਂ, ਦਿਨ ਪੁੱਛੀ ਜਾਵਾਂਗੇ ਨਾਲ ਦੀ ਨਾਲ ਕਿੰਨਾ ਕਿੰਨਾ ਸਮਾਂ ਇਹਨਾਂ ਦਾ ਹਜੇ ਪੈਂਡਿੰਗ ਆ। ਆਓ ਲੈਨੇ ਇੱਕ ਬੰਨੇ ਡਿਟੇਲ ਕਰਦੇ ਹਾਂ ਸ਼ੁਰੂਆਤ। ਤੇ ਵੀਰ ਸ਼ੇਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਡੱਬੀ ਵਹਿੜ ਤੋਂ ਕਰ ਲਈਏ, ਇਹਦੀ ਡਿਟੇਲ ਕਰ ਦਿਓ ਸਾਂਝੀ ਪੂਰੀ।
ਹਾਂਜੀ। ਇਹਦੀ ਡਿਟੇਲ ਜੀ ਤੀਜਾ ਸੂਆ ਹੋਊਗਾ ਜੀ।
ਤੀਸਰਾ ਸੂਆ ਤੇ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਹਾਂਜੀ, ਤੀਸਰਾ ਸੂਆ। ਸਮਾਂ ਕੋ ਲੈ ਹੀ ਜਾਊਗੀ, 10 ਕੁ ਦਿਨ ਲੈ ਜਾਊ ਸੰਧੂ ਸਾਹਿਬ।
10 ਕੁ ਦਿਨ।
ਖੋਲ ਗਈ
ਹਾਂਜੀ, ਲਓ ਦੋਸਤੋ, ਤੀਜਾ ਸੂਆ, ਠੀਕ ਹੈ ਜੀ।
ਵਾਹ
ਤੇ ਤੀਜੇ ਸੂਬੇ ਦੇ ਵਿੱਚ ਦੋਸਤੋ ਇਸ ਵੈੜ ਨੇ ਸੂਣਾ, ਕੱਦ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ।
ਜਹਾਜ਼ ਹੀ ਆ, ਵੇਖ ਲਓ। ਉਦਣ ਵਾਲੀ ਗੱਲ ਵੀਰਾਂ ਫੇਰ ਆਖਣਾ ਵੀ ਅੱਜ ਫੇਰ ਆਂਦੇ ਆ, ਜਹਾਜ਼ ਹੀ ਆ, ਵੇਖ ਲਓ।
ਆ ਜਹਾਜ਼ ਹੀ ਆ, ਜਹਾਜ਼ ਹੀ ਆ। ਫੁੱਲ ਵਜਨ ਲੋਡ ਵਾਲੀ ਹੈ ਕਰਮਾਂ ਵਾਲੀ, ਵਜਨ ਵਜੂਦ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਹੈ ਜੀ। ਦਿਨ ਹਜੇ ਲੈਂਦੀ ਆ, ਹਫਤਾ ਲੈ ਜੇ, 8 ਲੈ ਜੇ, ਦਿਨ ਹਜੇ ਖੁੱਲੇ ਡੁੱਲੇ ਇੰਨੇ ਕੁ ਪਏ ਆ ਬਾਕੀ
ਆ ਨਾ ਗੱਡੀ ਗੁੱਡੀ ਕੇ ਚੰਨ ਕਰੋ, ਪੈਰ ਜਿਹਾ ਥੋੜਾ ਦਹਿ ਦੱਬਣ
ਆ। ਠੀਕ ਹੈ ਜੀ, ਲਓ ਜੀ, ਬਿਲਕੁਲ ਜੀ, ਬਿਲਕੁਲ।
ਲਾ ਚੜਾ ਕਰਕੇ ਨਾ ਗੱਡੀ ਦਾ, ਉਹਦਾ ਕਰਕੇ ਪੈਰ ਜਿਹਾ ਦਹਿ ਦੱਬਣ।
ਲਓ ਜੀ, ਠੀਕ ਹੈ ਜੀ।
ਬਾਕੀ ਉਹ ਠੰਡੀ ਸੀਲ ਹੈ।
ਬਾਕੀ ਰੰਗ ਪ੍ਰਿੰਟ ਕਾਫੀ ਸੋਹਣਾ ਦੋਸਤੋ, ਠੰਡੀ ਧੀਰੀ ਸੀਲ ਸਲੱਗ। ਥੋੜਾ ਜਿਹਾ ਥਣ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਆ ਵੀ ਘੱਟੋ ਘੱਟ ਦੋਹਰਾ ਥਣ, ਕਾਫੀ ਸੋਹਣੀ ਕੁਆਲਿਟੀ ਦਾ ਮੁੱਠੀ ਥਣ ਆ। ਲਓ,
ਅਬ ਪਰੇ ਕਰੋ।
ਆ ਲਓ ਜੀ, ਠੀਕ ਆ। ਸੋ ਵਖਾਲਾ ਵਖੂਲਾ ਕਰਮ ਵਾਲੀ ਦਾ ਕਾਫੀ ਸੋਹਣਾ ਦੋਸਤੋ, ਢਿੱਲ ਕਾਫੀ ਜ਼ਿਆਦੀ ਆ, ਲੜਾਂ ਲੁੜਾਂ ਤੋਂ ਪਤਾ ਚੱਲਦਾ ਵੀ ਦਿਨ ਹਜੇ ਲੈਂਦੀ ਆ। ਦਿਨ ਤਕਰੀਬਨ ਖੁੱਲੇ ਡੁੱਲੇ ਕੋਈ 8 ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ। ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ। ਵਜਨ ਲੋਡ ਮੈਂ ਫੇਰ ਇੱਕ ਵਾਰੀ ਰਿਪੀਟ ਕਰ ਦੇਣਾ ਦੋਸਤੋ, ਵਜਨ ਪੂਰਾ।
ਪੂਰੀ ਵੱਡੀ ਆ ਜੀ।
ਠੀਕ ਆ, ਵੱਡੀ ਵਹਿੜਾਂ ਦੇ ਵਿੱਚ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਇਸ ਵਹਿੜ ਦੀ ਕਰ ਸਕਦੇ ਆ। ਇੱਕ ਵਾਰੀ ਸੱਜੀ ਖੱਬੀ ਬਹਿਣੀ ਤੋਂ ਵੀ ਆਪਾਂ ਤੁਹਾਨੂੰ ਥਣ ਦੀ ਕੁਆਲਿਟੀ ਦਿਖਾਈਏ। ਆ ਲਓ ਜੀ।
ਬਾਕੀ ਸੀਲ ਸਲਾ ਗਿਆ ਸੰਧੂ ਸਾਹਿਬ ਕਰਮਾਂ ਵਾਲੀ। ਦੇਖੋ ਤਾਂ।
ਠੀਕ ਹੈ ਜੀ। ਅੱਛਾ ਸ਼ੇਰੇ, ਇਹਦੀ ਵੀਰ ਕੀ ਮੰਗ ਕਰਦੇ ਆ?
ਮੰਗ ਤਾਂ ਸੰਧੂ ਸਾਹਿਬ ਜੇ ਸਿਆਲ ਹੁੰਦਾ ਤਾਂ ਫਿਰ ਤਾਂ ਵੱਛੀ ਭਾਵੇਂ 70,000 ਦੀ ਵੇਚ ਦਿੰਦੇ।
ਆ।
ਹੁਣ ਅੱਜ ਆਪਾਂ 60,000 ਦੀ ਹਾਂ ਨਾ ਕਰ ਦਾਂਗੇ ਜੀ।
60,000 ਦੀ?
ਹਾਂਜੀ।
ਠੀਕ ਆ ਜੀ। ਤੇ ਸਾਰੀਆਂ ਕਸਰਾਂ ਕੁਸਰਾਂ ਪੂਰੀਆਂ ਕੱਢ ਕੇ ਹੈ
ਉਹ ਚੋਂ ਕੋਈ ਕਰ ਦਾਂਗੇ, ਕੋਈ ਨਹੀਂ ਮਾਣ ਤਾਨ ਕੋਈ 2-400 ਦਾ ਕੋਈ
ਕਰ ਦਿਓ ਜੀ ਅੱਜ, ਨਾਲੇ ਦਿਨ ਦਿਹਾੜਾ, ਨਾਲੇ ਵਿਸਾਖੀ ਦਾ ਦਿਹਾੜਾ ਤੇ ਨਾਲੇ ਕੋਈ ਭੈਣ ਭਰਾ ਕੋਈ ਗੁਣ ਗਾਵੇ ਹੈ।
1000 ਛੋਟ ਕਰ ਦਾਂਗੇ ਜੀ ਫਿਰ 60 ਹੋਰ ਦੱਸੋ।
ਲੈ ਵੀ 59 ਦੀ।
ਹਾਂਜੀ।
ਲਓ ਜੀ, 59,000 ਦੀ ਫੁੱਲ ਵੱਡੀ ਆ ਦੋਸਤੋ, ਵਜਨ ਵਜੂਦ ਵਾਲੀ ਆ।
ਬਾਕੀ ਗਾਂ ਵੇਖੋ ਕਿੱਡੀ ਵੱਡੀ ਹੈ, ਪੂਰੀ ਵੱਡੀ ਹੈ ਜੀ।
ਬਾਕੀ ਦੁੱਧ ਅੱਗੇ ਸੇਵਾ ਦਾ, ਬਾਕੀ ਦੁੱਧ ਚੰਗਾ ਚੋਣਾ ਚਾਹੀਦਾ, ਬਾਕੀ ਨਸਲ ਬਰੀਡ ਵਾਲੀ ਵੈੜ, ਠੀਕ ਆ ਜੀ।
ਦੁੱਧ ਹੀ ਮੁੜ ਕੇ ਭੈਣ ਭਰਾ ਦਿੰਦੇ ਆ, ਤੁਸੀਂ ਇੰਨਾ ਕਿਹਾ ਸੀ, ਆਪਾਂ ਤਾਂ ਆਪਣੇ ਮਿਲ ਕੇ ਆਈਡੀਆ ਦੱਸ ਸਕਦੇ ਆ ਵੀ ਦੁੱਧ ਨੂੰ 23-24 ਕਿਲੋ ਕੀ ਜਾਂਦਾ ਐਡੀ ਗਾਂ ਨੂੰ।
ਹਰ ਵਾਰ ਆਪਾਂ ਵੀ 20 ਤੋਂ ਪਲੱਸ ਵੀ ਚੱਲਣਾ ਚਾਹੀਦਾ ਵੈਸੇ।
20 ਤੋਂ ਪਲੱਸ ਚੱਲਣਾ ਚਾਹੀਦਾ ਵਾ।
ਹਾਂ ਲਓ, ਠੀਕ ਹੈ ਜੀ। ਤੇ 59,000 ਦੀ ਦੋਸਤੋ ਮਿਲ ਜੂਗੀ, 1000 ਘੱਟ 60 ਦੀ ਜਿਹੜੀ ਇਹ ਵੈੜ ਹੋ ਜੂਗੀ। ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਚੰਗੀ ਸੋਹਣੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੇ ਸਰੀਰਕ ਢਾਂਚੇ ਦੀ ਆ, ਠੀਕ ਆ ਜੀ।
ਤੇ ਸੋਹਣੀ ਸੁਨੱਖੀ ਵੀ।
ਤੇ ਸ਼ੇਰੇ ਵੀਰ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਬਲੈਕ ਰੰਗ ਦੇ ਵਿੱਚ ਆ ਵੈੜ ਆ ਗਈ, ਇਹਦਾ ਕੀ ਰਿਕਾਰਡ ਆ, ਕੀ ਡਿਟੇਲ ਆ?
ਹਾਂਜੀ। ਇਹਦਾ ਰਿਕਾਰਡ ਜੀ ਇਹ ਲੈਂਦੀ ਜੇ ਕੋਈ 10 ਕੁ ਦਿਨ ਲੈ ਹੀ ਜਾਊਗੀ, ਆਪਾਂ ਅੱਗੇ ਪਾਈ ਹੋਦੇ ਕੱਚੀ ਹੀ ਵੱਛੀ।
ਓਕੇ, ਲਓ ਜੀ, ਹਜੇ 10 ਕੁ ਦਿਨ ਪਏ ਆ ਪੈਂਡਿੰਗ।
ਬਸ ਹੁਣ ਆ ਗਈ ਹੈ ਕਿੰਨੀ,
ਲਓ ਜੀ, 10 ਕੁ ਦਿਨ ਹਜੇ ਬਾਕੀ ਆ ਦੋਸਤੋ, ਠੀਕ ਆ। ਅੱਜ ਤੋਂ ਵੀ ਤਕਰੀਬਨ ਕੋਈ 10 ਕੁ ਦਿਨ ਦਾ ਆਈਡੀਆ ਹੋਊਗਾ।
10 ਕੁ ਦਿਨ ਲੈ ਹੀ ਜਾਣੀ।
ਤੇ ਸੂਆ ਦੂਜਾ ਕਿ ਤੀਜਾ?
ਨਹੀਂ ਤੀਜਾ ਹੋਊਗਾ ਜੀ।
ਤੀਜਾ ਹੋਊਗਾ।
ਹਾਂ ਤੀਜਾ ਹੋਊਗਾ। ਆਂਦੇ ਤਾਂ ਦੂਜਾ ਹੀ ਆਪਾਂ ਸੰਧੂ ਸਾਹਿਬ ਇੱਕ ਅੱਧੇ ਸੂਏ ਦਾ ਧਰਕੋ ਕਰ ਹੀ ਜਾਂਦਾ ਵਾ ਭੈਣ ਭਰਾ, ਬਾਕੀ ਤੀਜਾ ਹੋਵੇ ਦੂਜਾ ਹੋਵੇ ਇੱਥੇ ਕੀ ਆ।
ਆ ਸਹੀ ਹੈ। ਬਾਕੀ ਦੋਸਤੋ ਆਪਦੀ ਸਮਝ ਵੇਖ ਲਿਓ, ਠੀਕ ਆ। ਦੂਜਾ ਤੀਜਾ ਆਪਦੀ ਸਮਝ ਨਾਲ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕ੍ਰੋਸ ਬਰੀਡ ਆ, ਠੀਕ ਆ ਜੀ, ਕ੍ਰੋਸ ਬਰੀਡ ਦੇ ਵਿੱਚ ਆ ਬੋਦੀ ਵਾਲੀ ਵੱਛੀ, ਬੋਦੀ ਵਾਲੀ ਵੈੜ, ਠੀਕ ਆ।
ਬਾਕੀ ਵਜਨ ਲੋਡ ਵਾਲੀ, ਰੰਗ ਪ੍ਰਿੰਟ ਪੂਰਾ ਵਧੀਆ
ਸੋ ਰੰਗ ਜਿਹੜਾ ਬਿਲਕੁਲ ਇੱਕੋ ਰੰਗ ਦੇ ਵਿੱਚ ਆ, ਬਲੈਕ ਤੇ ਹਵਾਨਾ ਲੇਵਾ ਬਿਲਕੁਲ ਜਿਹੜਾ ਤੁਸੀਂ ਵੇਖੋਗੇ ਇਹ ਵਾਈਟ ਦੇ ਵਿੱਚ ਆ। ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ। ਥਣ ਲੰਬਾ ਥਣ ਦੋਸਤੋ, ਵਿਰਲ ਵੇਥੀ ਚੰਗੀ ਆ। ਬਾਕੀ ਜਿਵੇਂ ਜਿਵੇਂ ਲੇਵਾ ਭਰੀ ਜਾਂਦੀ ਆ, ਲਾਹੇ ਬਣਾਏ ਹੁਣ ਸੋਹਣਾ ਪਈ ਆ। ਤੇ ਅੱਧਾ ਕੁ ਲੇਵਾ ਆਪਾਂ ਮੰਨਦੇ ਆ ਵੀ ਅੱਧਾ ਕੁ ਲੇਵਾ ਜਿਹੜਾ ਦੋਸਤੋ ਬਣਾ ਕੇ ਤਿਆਰ ਕੀਤਾ। ਬਾਕੀ ਲੜਾਂ ਕਾਫੀ ਆ, ਢਿੱਲਾਂ ਬਹੁਤ ਜ਼ਿਆਦੀਆਂ।
ਢਿੱਲਾਂ ਬਹੁਤ ਆ ਸੰਧੂ ਸਾਹਿਬ, ਜਿੰਨਾ ਵੱਛੀ ਬੰਦ ਤੇ ਜਿਸ ਤਰ੍ਹਾਂ ਬੰਦ ਹੀ ਆ ਨਾ, ਤੇ ਥੱਬੇ ਬਲ ਦੂਗੀ ਬਣ ਲੱਗੀ।
ਆ ਲਓ, ਹਾਂ ਆ ਲਓ ਜੀ, ਠੀਕ ਹੈ ਜੀ।
ਠੀਕ ਹੈ ਜੀ। ਸੋ ਚਾਰ ਥਣਾਂ ਦੋਸਤੋ, ਨਖੇੜ ਸੋਹਣਾ, ਲੰਬਾਈ ਸੋਹਣੀ ਆ ਥਣਾਂ ਦੀ ਆਪਸੀ। ਬਾਕੀ ਆਪ ਵੀ ਕਰਮਾਂ ਵਾਲੀ ਪਲੀ ਕੁਲੀ ਆ, ਵੇਖੋ ਜਿੰਨੇ ਵੀ ਆ ਸੰਭੀ ਆ ਪੂਰੀ, ਠੀਕ ਆ ਜੀ।
ਪਿੱਠ ਪੂਰਾ ਪੂਰਾ ਵਧੀਆ ਮਈਆਂ ਵਾਲਾ।
ਸੋ ਚੌੜੇ ਪਿੱਠ ਪੁੜੇ ਦੇ ਵਿੱਚ ਤੇ ਕੱਦ ਮੀਡੀਅਮ ਤੋਂ ਥੋੜਾ ਜਿਹਾ ਉੱਚਾ ਹੈ, ਵੱਡੀਆਂ ਵਹਿੜਾਂ ਦੇ ਵਿੱਚ ਵੀ ਤੁਸੀਂ ਗਿਣਤੀ ਕਰ ਸਕਦੇ ਜੇ, ਵੈਸੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੱਲ ਹਾਈਟ ਜਿਹੜੀ ਇਹਦੀ ਅਕਾਊਂਟ ਤੁਸੀਂ ਕਰ ਸਕਦੇ ਜੀ। 8 9 8 8 ਕੁ ਦਿਨ ਇੱਥੇ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਵੀਰ ਸ਼ੇਰੇ ਤਿੱਪਣ ਪੂਰੀ ਭਰਾ ਨੂੰ ਚੰਗਾ ਚਾਹੁੰਦਾ ਉਹਨਾਂ ਦਾ।
ਹਾਂ ਹਾਂਜੀ ਹਾਂਜੀ, ਵਧੀਆ ਜੀ ਵਧੀਆ, ਤਿੱਪਣ ਵਧੀਆ ਸੰਧੂ ਸਾਹਿਬ, ਠੰਡੀ ਸੀਲ।
ਆ ਲਓ ਜੀ। ਠੀਕ ਹੈ ਜੀ। ਤੇ ਇਹਦੀ ਮੰਗ ਕੀ ਕਰਦੇ ਆ ਵੀਰ, ਕੀ ਲੈਣ ਦੇਣ ਰਹੂਗਾ?
ਮੰਗ ਸੰਧੂ ਸਾਹਿਬ 55,000 ਤੇ 52 ਦੀ ਦੇ ਦਾਂਗੇ ਅੱਜ।
ਉਹ 52 ਦੀ।
ਹਾਂਜੀ, ਤੇ ਜੇ ਮੰਨ ਲਓ ਇੱਕ ਵੀਡੀਓ ਹੋਰ ਰਹਿ ਗਈ ਤੇ ਫਿਰ 60 ਦੀ।
ਹਾਂ, ਜਿਵੇਂ ਜਿਵੇਂ ਦਿਨ ਆਪਣੇ ਘਰ ਕੱਢ ਕੇ ਹੋਰ ਸੰਭਾਲ ਪੈ ਜਾਣੀ।
ਜੇ ਮੰਨ ਲਓ ਪੂਰੀ ਤਿਆਰ ਹੋ ਗਈ ਫਿਰ 60 ਦੀ, ਉਹ ਅੱਜ ਦਾ ਮੁੱਲ ਆ।
ਬਿਲਕੁਲ ਬਿਲਕੁਲ। ਅਬ ਦੋਸਤੋ ਹਜੇ ਦਿਨਾਂ ਦੇ ਹਿਸਾਬ ਨਾਲ ਆ ਵੀ ਜਦੋਂ ਪੂਰੀ ਤਿਆਰੀ ਦੇ ਪਸ਼ੂ ਹੋਇਆ ਤੇ ਥੋੜੀ ਜਿਹੀ ਖੇਚਲ ਵੀ ਫਿਰ ਆਪ ਨੂੰ ਹੋਰ ਪੈ ਜਾਂਦੀ ਆ, ਉਹਦੇ ਅਕੋਰਡਿੰਗ ਥੋੜੀ ਜਿਹੀ ਹੋਰ ਰੇਟ ਦੀ ਗੱਲਬਾਤ ਹੋਊਗੀ।
ਜਦੋਂ ਜਿੰਨੀ ਜਿੰਨੀ ਬਣਦੀ ਗਈ ਫਿਰ ਉਸ ਹਿਸਾਬ ਨਾਲ।
ਬਟ ਜਿਹੜਾ ਕੋਈ ਅੱਜ ਵੀਰ ਇਸ ਬਿਲਕੁਲ ਸਥਿਤੀ ਤੇ ਲੈ ਕੇ ਜਾਂਦਾ, ਇੰਨੇ ਕੁ ਦਿਨਾਂ ਤੇ ਲੈ ਕੇ ਜਾਂਦਾ, 8-7 ਕੁ ਦਿਨ 9 ਦਿਨ ਬਾਕੀ ਆ, ਤੇ ਅੱਜ ਦਾ ਰੇਟ ਜਿਹੜਾ 52,000 52,000, ਠੀਕ ਆ।
ਹਾਂਜੀ 52।
ਤੇ ਅੱਗੇ ਆਪਣੇ ਕੋਲ ਵੀਰ ਸ਼ੇਰ ਜਿਹੜੀ ਆ ਸੈਕਿੰਡ ਨੰਬਰ ਥਰਡ ਨੰਬਰ ਤੇ ਆ ਜਿਹੜੀ ਵੈੜ ਆ ਗਈ ਆ,
ਬਾਕੀ ਚੰਗੀ ਇਹ ਝੁੰਗੀ ਆ ਜੀ, ਵੇਖੋ ਵੇਖੋ ਇਹ ਭੱਜੇ ਫਿਰਦੇ।
ਝੁੰਗੀ ਆ ਗਈ ਆ, ਵੀ ਸਿੰਗ ਹਿੱਲਦੇ ਹੈ।
ਇਹ ਵਾਕਿਆ ਸੰਧੂ ਸਾਹਿਬ ਇਹ ਕਿਤੇ ਪੀਤੀ ਪੂਤੀ ਵਾਲਾ ਲਾ ਕੇ ਆਓ ਨਾ ਮਾਰੇ ਕਿਸੇ ਦਿਨ ਵੀ ਆਹ ਕੀ ਲੱਗਾ ਇੱਧਰ ਦੇਖੋ।
ਅਸੀਂ ਅੱਗੇ ਗੱਲਾਂ ਕਰਨ ਡਏ ਸੀ ਹੈ ਵੀ ਕਲਿੱਪ ਆ ਹਨਾ। ਲਓ ਜੀ ਵੱਛੀ ਇਹ ਸ਼ੇਰੇ ਵੀਰ ਪਹਿਲਾਂ ਨਹੀਂ ਆ ਕਿ ਸੈਕਿੰਡ
ਹਾਂਜੀ ਸੰਧੂ ਸਾਹਿਬ, ਦੂਜੇ ਨੂੰ ਵੀ ਹੋ ਸਕਦੀ ਹੈ ਜੀ। ਹਾਂ ਸੰਧੂ ਸਾਹਿਬ ਆਪਣੇ ਕਿਹੜੇ ਘਰ ਦੀਆਂ, ਆਪਾਂ ਐਵੇਂ ਆਖਿਆ ਹੀ ਜਾਈਏ।
ਦੂਜੇ ਹੋ ਸਕਦੀ ਆ? ਠੀਕ ਹੈ ਜੀ। ਲਓ ਦੋਸਤੋ ਵੈਸੇ ਲਵੀ ਮੂੰਹ ਮੱਥੇ ਤੋਂ ਲੱਗਦੀ ਹੈ ਵੀ ਲਵੀ ਆ, ਵੈਸੇ ਪਹਿਲਣ ਪੱਖ ਵਾਲੀ ਵੀ ਲੱਗਦੀ ਆ, ਪਰ ਦੂਜਾ ਸੂਆ ਵੀਰਾਂ ਦਾ ਵੀ ਹੋ ਸਕਦੀ ਆ, ਕਿਉਂਕਿ ਅੱਗੋਂ ਖਰੀਦੀ ਆ, ਠੀਕ ਆ ਜੀ, ਖਰੀਦੀ ਆ ਤੇ ਜੱਜਮੈਂਟ ਕੋਈ ਵੀਰ ਕਰ ਲਏ, ਠੀਕ ਆ ਜੀ।
ਪਹਿਲਣਾ ਜੀ ਵੇਖ ਸਕਦੀ ਆ।
ਬਾਕੀ ਹੈ ਦੂਜੇ ਸੂਬੇ ਆ, ਥਣ ਥੁਣ ਤੋਂ ਵੀ ਲੱਗਦਾ ਵੀ ਦੂਜੇ ਸੂਬੇ ਹੋ ਸਕਦੀ, ਨੋਕ ਵਾਲਾ ਥਣ ਆ, ਕਲਮੀ ਥਣ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਦਰਮਿਆਨੀ ਵੀ ਕੋਈ ਮੰਨ ਕੇ ਸੌਦਾ ਕਰ ਸਕਦੇ ਜੇ, ਵੈਸੇ ਮੀਡੀਅਮ ਹਾਈਟ ਆ।
ਚੰਗੀ ਸੰਧੂ ਸਾਹਿਬ, ਥਾਂ ਥੋਂ ਚੰਗਾ ਲੱਗਾ, ਚੋਣ ਚੰਗੀ ਨਿਕਲੂਗੀ।
ਹਾਂ,
ਬਸ ਪਤਾ ਹੈ, ਬਸ ਪਤਾ ਹੈ, ਬਸ ਆਈ ਕਰਕੇ ਨਾ ਜੇ ਕਾਹਲੀ ਪੈਂਦੀ।
ਤਾਂ ਦੇਣੇ ਤੇ ਵੀ ਮੈਨੂੰ ਲੱਗਦਾ ਵੀ 8-7 ਦਿਨ ਹਜੇ ਲੈ ਜੂਗੀ।
ਹਾਂ ਲੈ ਜਾਣੇ ਸੰਧੂ ਸਾਹਿਬ, ਇੰਨੇ ਕੁ ਦਿਨ ਤੇ ਲੈ ਜਾਣੇ ਇਹਨੇ।
ਲਓ ਦੋਸਤੋ 8-7 ਕੁ ਦਿਨ ਹਜੇ ਇਹਦੇ ਵੀ ਬਾਕੀ ਆ ਸੂਣ ਦੇ, ਠੀਕ ਆ।
ਇਹ ਤੁਹਾਨੂੰ ਦੱਸਿਆ ਸੀ ਨਾ ਵੀ ਮਿਲ ਕੇ ਤੁਹਾਨੂੰ ਸੱਦਿਆ ਤੋਂ ਗਾਵਾਂ ਤੁਹਾਡੇ ਆਉਂਦੇ ਦੋ ਵੇਗੀਆਂ ਤੇ ਹੁਣੇ ਲੈ ਕੇ ਆਏ, ਮਿੰਟ 5-7 ਹੀ ਹੋਏ ਜੇ ਇਹਨੂੰ ਆਈ ਨੂੰ ਅਜੇ।
ਠੀਕ ਹੈ ਜੀ, ਠੀਕ ਹੈ, ਠੀਕ।
ਇੱਥੇ ਲੱਗ ਗਏ ਸੀ ਤੇ ਮੈਂ ਕਿਹਾ ਚਲੋ ਜੇ ਕਿਸੇ ਭੈਣ ਭਰਾ ਦੇ ਸਮਝ ਆ ਜਾਊਗੀ ਤੇ ਕੋਈ ਗੱਲ ਨਹੀਂ।
ਲਓ ਜੀ, ਠੀਕ ਆ, ਬਿਲਕੁਲ ਬਿਲਕੁਲ। ਲਓ ਦੋਸਤੋ ਲਵੀ ਵੱਛੀ ਆ, ਠੀਕ ਆ ਜੀ, ਵੱਛੀਆਂ ਦੇ ਵਿੱਚ ਹੀ ਆ, ਦੂਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਨੋ ਡਾਊਟ ਕੋਈ ਵੀਰ ਆਖੇ ਵੀ ਹਨਾ ਬੜਾ ਛੋਟਾ ਥਣ ਨੀਗਾ, ਹੱਥੀ ਚਵਾਈ ਵਾਲਾ ਥਣ।
ਪੂਰਾ ਵਧੀਆ ਥਣ ਲੱਗਾ ਜੀ।
ਅਜੇ ਸੂਣਾ, ਸੂਣ ਤੋਂ ਬਾਅਦ ਪਸਮਣਾ, ਪਸ਼ੂ ਨੇ ਪਸਮਣ ਤੋਂ ਬਾਅਦ ਥਣ ਦੀ ਜਿਹੜੀ ਦੋਸਤੋ ਕੁਆਲਿਟੀ ਉਹ ਕੋਈ ਇੰਚ 1.5 ਇੰਚ ਹੋਰ ਨਿਕਲ ਕੇ ਸਾਹਮਣੇ ਆਊਗਾ, ਠੀਕ ਆ।
ਥਣ ਤੋਂ ਵੀ ਸੰਧੂ ਸਾਹਿਬ ਐਡਾ ਐਡਾ ਥਣ ਆ, ਨੋਕ ਵਾਲਾ ਵਾ।
ਬਾਕੀ ਤੁਹਾਨੂੰ ਥੋੜਾ ਜਿਹਾ ਇੱਕ ਵਾਰੀ ਫੇਰ ਲਾ ਕੇ ਉਹ ਦਿਖਾ ਦਈਏ ਤੇ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਉਹਨੂੰ ਪੂਰੀ ਤਸੱਲੀ ਨਾਲ ਪਤਾ ਲੱਗ ਜਾ।
ਫਿਰ ਲਾਗੋਂ ਖਾ ਦਿਓ।
ਦੇਖੋ ਜੀ, ਅੱਛਾ ਵੀਰ ਸ਼ੇਰੇ, ਇਹਦੀ ਡਿਮਾਂਡ ਕੀ ਕਰਦੇ ਆ, ਕਿੱਥੋਂ ਤੱਕ ਲੈਣ ਦੇਣ ਰਹੂਗਾ?
ਸੰਧੂ ਸਾਹਿਬ, 34,000 ਦੀ ਦੇ ਦਾਂਗੇ ਅੱਜ।
34,000 ਦੀ।
ਅੱਜ, ਹਾਂਜੀ।
ਠੀਕ ਹੈ ਜੀ।
ਕਿਉਂਕਿ ਭੈਣ ਭਰਾ ਨੇ ਸਾਂਭਣੀ ਆ, ਬਾਕੀ ਵੱਛੀ ਤੇ 40,000 ਦੇ ਲਾਗੇ ਬੰਨੇ ਜਾਊਗੀ ਵੇਖ।
ਹਾਂ,
ਤੇ ਚਲੋ ਅੱਜ ਆਪਾਂ 34 ਦੇ ਦਾਂਗੇ, ਅਗਾੜੀ ਵੀ ਕਿਸੇ ਭੈਣ ਭਰਾ ਨੇ ਰੋਟੀ ਲੈਣੀ ਵੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਦੋਸਤੋ, 34,000 ਦੇ ਵਿੱਚ ਤੁਹਾਨੂੰ ਇਹ ਵੱਛੀ ਮਿਲ ਜੂਗੀ। ਬਾਕੀ ਮੌਜ ਬਣਾ ਛੱਡਣੀ ਹੈ ਕਰਮਾਂ ਵਾਲੀ ਨੇ ਪੂਰਾ ਸਾਲ ਭਰ।
ਅਬ ਤੋਂ
ਠੀਕ ਹੈ ਜੀ, ਸਾਰੀਆਂ ਗਰਮੀਆਂ ਤੇ ਪੂਰਾ ਸਿਆਲ ਵੀ ਤੁਸੀਂ ਜਿਹੜਾ ਦੋਸਤੋ ਅੱਧ ਸਿਆਲ ਤੱਕ ਵੀ ਤੁਸੀਂ ਪੂਰਾ ਲਾਹਾ ਖੱਟ ਸਕਦੇ ਜੇ।
ਸਾਰੀਆਂ ਗਰਮੀਆਂ ਨਜ਼ਾਰੇ ਦਊ।
ਬਾਕੀ ਵੱਛੀ ਚੰਗੀ ਆ, ਸੋ ਤਿੱਪ ਕੇ ਕੋਈ ਵੀਰ ਆਪਦੀ ਤਸੱਲੀ ਕਰਕੇ ਲੈ ਕੇ ਜਾ ਸਕਦਾ। ਵੀਡੀਓ ਕਾਲ ਤੇ ਦੂਰ ਨੇੜੇ ਵਾਲੇ ਵੀਰ ਦੇ ਲਈ ਆ ਵੀ ਨਹੀਂ ਆ ਸਕਦਾ, ਵੀਡੀਓ ਕਾਲ ਬਿਲਕੁਲ ਤਪਾਈ ਤੁਸੀਂ ਕਰਵਾ ਸਕਦੇ।
ਤਿੱਪਣ ਪਾਸ ਆ ਸੰਧੂ ਸਾਹਿਬ, ਭਾਵੇਂ ਆਪਾਂ ਨੂੰ ਜਾ ਕੇ ਮੰਨ ਲਓ ਘਰ ਜਾ ਕੇ ਵੀ ਬੰਦਾ ਤਿੱਪ ਕੇ ਪੈਸੇ ਦੇ ਦੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਤਿੱਪਣ ਤੁੱਪਣ ਬਹੁਤ ਚੰਗੀ ਹੈ।
ਲਓ ਜੀ, ਠੀਕ ਆ। ਲੈ ਵੀ ਸ਼ੇਰੇ ਵੀਰ, ਅੱਗੇ ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਜਿਹੜੀ ਆ ਵੱਛੀ ਆ ਗਈ ਆ, ਤੋਕੜ ਤੇ ਗੱਬਣ,
ਇਹ ਤੋਕੜ ਗੱਬਣ ਆ ਗਈ ਜੀ। ਇਹ ਪਹਿਲਾ ਸੂਆ ਸੂਈ, ਦੂਜਾ ਹੁਣ ਸੂਣਾ, ਦੂਜੇ ਵਾਸਤੇ 3.5 ਮਹੀਨਿਆਂ ਦੀ ਗੱਬਣ ਜੀ।
ਚੈੱਕ ਪਾਸ।
ਚੈੱਕ ਪਾਸ।
ਲਓ ਜੀ, ਅਬ ਦੋਸਤੋ ਚੈੱਕ ਪਾਸ ਆ।
ਹਾਂਜੀ।
ਬਾਕੀ ਤੋਕੜ ਗੱਬਣ ਵੀਰ ਕਾਫੀ ਡਿਮਾਂਡ ਕਰਦੇ ਰਹਿੰਦੇ ਆ ਵੀ ਤੋਕੜ ਗੱਬਣ ਪਸ਼ੂ ਲੈਣਾ। ਠੀਕ ਆ ਜੀ, ਬਾਕੀ ਸਟੇਜ ਤੁਹਾਨੂੰ ਦੱਸ ਦਿੱਤੀ ਵੀ 3.5 ਮਹੀਨੇ ਦੀ ਗੱਭ ਚੈੱਕ ਪਾਸ ਆ। ਤੇ ਇਹਦੇ ਥੱਲੇ ਹੁਣ ਦੁੱਧ ਵੀ ਹੈਗਾ ਕਿੰਨਾ ਜੀ?
ਸੰਧੂ ਸਾਹਿਬ, ਦੁੱਧ ਤੇ ਵਧੇਰੇ ਇਹਨਾਂ ਨਾ ਖਾਧਾ ਹੀ ਨਹੀਂ ਕੋ ਆ ਕੇ।
ਅੱਛਾ ਜੀ,
ਹੁਣ ਦੁੱਧ ਉਤਰਾ 7 ਹੀ, ਆਪਾਂ 5 ਹੀ ਦੱਸ ਕੇ ਦੇਣੀ ਹੈ। ਮੁੜ ਕੇ ਭੈਣ ਭਰਾ ਨਾ ਕਿਲੋ 2 ਕਿਲੋ ਬਦਲੇ ਐਵੇਂ ਬਹਿਸ ਬਸਈਆ ਕਰੀਏ ਤਾਂ ਵਧੀਆ ਨਹੀਂ ਲੱਗਦਾ।
ਅੱਛਾ ਅੱਛਾ,
ਤੁਸੀਂ 5 ਹੀ ਗਿਣੋ ਅੱਜ ਦਾ ਦੁੱਧ ਇਹਦਾ ਜਿਹੜਾ ਹੁਣ।
5 ਹੈਗਾ ਨੈਟ ਜਿਹੜਾ ਬਿਲਕੁਲ।
5 ਹੈਗਾ ਜੀ, 5 ਹੈਗਾ। ਉਤਰਾ ਆਪਾਂ 7 ਚੋ ਕੇ ਲਈ ਜੇ ਨੇ ਜੀ ਨਹੀਂ ਲਾਇਆ ਆ ਕੇ।
ਹਾਂ ਲਓ ਜੀ, 5 ਕਿਲੋ ਦੁੱਧ ਆ ਦੋਸਤੋ, ਦੂਜੇ ਸੂਏ ਸੈਕਿੰਡ ਟਾਈਮਰ ਦੇ ਲਈ ਅੱਗੇ ਗੱਭਣ ਆ। ਪਹਿਲੇ ਸੂਏ ਦੇ ਵਿੱਚ ਹੁਣ ਜਿਹੜਾ 5 ਕਿਲੋ ਦੁੱਧ ਆ, ਤੋਕੜ ਗੱਭਣ ਵੱਛੀ ਆ, ਸੈਕਿੰਡ ਅੱਗੇ ਜਿਹੜੀ ਦੋਸਤੋ ਸੂਆ ਸੂਵੇਗੀ।
ਹੈਗੀ ਵੀ ਹਿਰਨ ਵਰਗੀ ਜੇ।
ਆ ਹਿਰਨ ਹੀ ਹੈਗੀ ਹੈਂ। ਆਹ ਦੇਖੋ ਜੀ, ਮੂੰਹ ਮੱਥੇ ਦੀ ਚੰਗੀ ਆ, ਬਾਕੀ ਹੈਗੀ ਠੰਡੀ ਧੀਰੀ।
ਇਧਰ ਆਓ। ਬਾਕੀ ਇਹ ਠੰਡੀ, ਉਹ ਨਹੀਂ ਵੀ ਗੱਲ, ਤੇ ਬਾਕੀ ਆ ਵੀ ਘੇਰਾ ਘੇਰਾ ਹੀ ਵੇਖੀ ਜਾਂਦੀ, ਦਿਲ ਨਹੀਂ ਲਾਉਂਦੀ ਵੱਛੀ।
ਹਾਂ ਹਾਂ, ਵੀ ਜੀ ਜਿਹਾ ਨਹੀਂ ਧਰਿਆ ਕਰਮ ਵਾਲੀ ਨੇ, ਲੈ ਹਿੱਲਦੀ ਨਹੀਂ ਵੀ ਜਿੱਥੇ ਖੜ ਗਈ ਹਨਾ।
ਬਾਕੀ ਐ ਸੀਲਸ ਲੱਗ ਗਿਆ। ਲੋ, ਉਦਾਂ ਨਹੀਂ ਕੋਈ ਗੱਲਬਾਤ। ਨਹੀਂ ਨਹੀਂ,
ਹਾਂ, ਉਹ ਜਿਵੇਂ 12 ਸਿੰਘੇ ਨਹੀਂ ਵਿੜਕ ਜੀ ਲੈਂਦੇ, ਉਵੇਂ ਵਿੜਕ ਲੈਂਦੀ ਜਿੱਥੇ ਖੜ ਜਾਂਦੀ ਹੈ।
ਉਦਾਂ ਵਿੜਕਾਂ ਲੈਂਦੀ ਘੇਰੇ ਘੇਰੇ।
ਹਾਂ ਲਓ ਦੋਸਤੋ, ਵੱਛੀ ਚੰਗੀ ਆ, ਅੱਗੇ ਬਿਲਕੁਲ ਨਾਰਮਲ ਪੈਸੇ ਵੀ ਕਿਸੇ ਵੀਰ ਨੇ ਖਰਚ ਕਰਨੇ ਆ, ਥੋੜੇ ਪੈਸੇ ਵੀ ਲਾ ਕੇ ਵੀਰ ਕਿਸੇ ਨੇ ਕੰਮ ਆਪਦਾ ਚਲਾਉਣਾ, ਚਾਹ ਪਾਣੀ ਦਾ ਚੱਲ ਜੂਗਾ ਫਿਲਹਾਲ, ਬਾਕੀ ਅਗਲੇ ਸੂਬੇ ਲਈ। ਠੀਕ ਆ ਜੀ, ਉਮੀਦ ਆ ਵੀ ਪੂਰੀ ਚਲੋ ਬੰਦੇ ਨੂੰ ਵੀ ਕੋਈ ਅੱਗੇ ਕੋਈ 7 6.5 ਮਹੀਨੇ ਸਾਂਭਣ ਦੀ ਲੋੜ ਪਊਗੀ। 3.5 ਮਹੀਨੇ ਦੀ ਗੱਭਣ ਜਿਹੜੀ ਇਹ ਚੈੱਕ ਪਾਸ ਆ, ਆਪਦੇ ਹੱਥੀਂ ਵੀਰ ਨੇ ਕਰਵਾਈ ਆ। ਠੀਕ ਆ ਜੀ, ਬਾਕੀ ਕਿਸੇ ਵੀਰ ਨੇ
ਆਪਾਂ ਕਰਵਾਈ ਹੈ, ਜੇ ਕਿ ਵੀਰ ਨੂੰ ਨਾ ਤਸੱਲੀ ਹੋਵੇ ਤੇ ਆਪਦੇ ਘਰ ਜਾ ਕੇ ਵੀ ਚੈੱਕ ਕਰਾ ਸਕਦਾ।
ਆਹ ਠੀਕ ਆ,
ਆਪਣੇ ਕੋਲ ਸੌਦਾ ਕਰਕੇ ਗੱਡੀ 'ਚ ਮਲ ਕੇ ਉਹਦੇ ਘਰ ਉਤਰੂਗੀ, ਆਪਦਾ ਡਾਕਟਰ ਸੱਦ ਕੇ ਚੈੱਕ ਕਰਾ ਲੇ।
ਆ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਆਪਾਂ ਦੇਣੀ ਜੋ ਸੂਣ ਵਾਲੀ ਕਰਕੇ ਦੇਣੀ, ਖਾਲੀ ਥੋੜੀ ਦੇ ਦੇਣੀ ਸੰਧੂ ਸਾਹਿਬ।
ਸਹੀ ਆ ਜੀ, ਸਹੀ ਆ।
ਜਿਹੜੀ ਸੂਣ ਵਾਲੀ ਤੋਂ ਸੂਣ ਵਾਲੀ ਕਰਕੇ ਦਾਂਗੇ।
ਲਓ ਦੋਸਤੋ, ਤੋਕੜ ਗੱਭਣੇ ਵੱਛੀ ਆ, ਬਾਕੀ ਹੱਥ ਪਾ ਸਕਦੇ ਜੇ ਤੁਸੀਂ। ਇਹਦਾ ਮੁੱਲ ਕੀ ਕਰਦੇ ਆ ਵੀਰ, ਕਿੱਥੋਂ ਤੱਕ ਦੇ ਦਾਂਗੇ?
ਇਹ ਸੰਧੂ ਸਾਹਿਬ 30,000 ਦੀ ਦੇ ਦਈਏ।
30,000 ਦੀ?
ਹਾਂਜੀ।
ਕਰ ਦਈਏ ਛੋਟ ਛੱਪਾ।
ਚਲੋ 1000 ਫਿਰ ਘਟਾ ਲਦਾ, ਵਿਸਾਖੀ ਵਾਲਾ ਦਿਨ ਹੈ।
ਅੱਛਾ ਜੀ।
1000 ਇਹਦਾ ਛੱਡ ਦਿੰਦੇ ਆ।
ਨਾ।
ਇੰਨੇ ਕੀ ਮਾਣ ਤਾਣ ਹੋਣੇ ਆ, ਜੇ ਆਪਾਂ ਜ਼ਿਆਦਾ ਆਖਾਂਗੇ ਤੇ ਫੇਰ ਆਪਣੇ ਵੀ ਨਹੀਂ ਪੂਰੇ ਹੋਣੇ ਮੁੜ ਕੇ।
ਔਖਾ, ਜ਼ਿਆਦਾ ਔਖਾ ਹੈ।
ਜ਼ਿਆਦਾ ਔਖਾ ਜੀ।
ਲਓ ਜੀ। ਅੱਛਾ ਲਓ ਵੀ ਦੋਸਤੋ, 30,000 ਦੇ ਵਿੱਚੋਂ 1000 ਵੀਰਾਂ ਦਾ ਵੀ ਮਾਣ ਤਾਨ ਕਰ ਦਿਆਂਗੇ। 5 ਕਿਲੋ ਦੁੱਧ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ। 5 ਕਿਲੋ ਦੁੱਧ, 3.5 ਮਹੀਨੇ ਦੀ ਗੱਭਣ, ਚੈੱਕ ਪਾਸ।
ਚੋ ਕੇ ਤਸੱਲੀ ਕਰ। ਹਾਂਜੀ।
ਬਾਕੀ ਵੱਛੀ ਤੁਸੀਂ ਦੇਖ ਲਈ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ ਜੀ, ਮੀਡੀਅਮ ਦਰਮਿਆਨੀ ਆ।
ਸੋਹਣੀ ਸਾਣੀ ਚੰਗੀ।
ਬਾਕੀ ਸੋਹਣੀ ਚੰਗੀ ਆ, ਪ੍ਰਿੰਟ ਚੰਗਾ, ਠੀਕ ਆ ਜੀ, ਵਾਈਟ ਦੇ ਵਿੱਚ ਸਪੋਰਟ ਆ, ਬਲੈਕ ਤੇ ਬਾਕੀ ਹੈ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਬੱਚਾ ਬਹਿ ਕੇ ਚੋ ਕੇ ਤਸੱਲੀ ਕਰ ਲੇ। ਅੱਜ ਵੀਰ ਸ਼ੇਰੇ, ਅੱਗੇ ਆਪਣੇ ਕੋਲ ਜਿਹੜਾ ਇਹ ਇੱਕ ਹੋਰ ਜਹਾਜ਼ ਆ ਗਿਆ, ਇਹ ਵੀ ਇਹ ਤੋਕੜ ਹੈ?
ਇਹ ਵੀ ਜਹਾਜ਼ ਹੀ ਹੈ ਜੀ। ਹਾਂਜੀ।
ਇਹ ਤੋਕੜ?
ਹਾਂਜੀ, ਇਹ ਤੋਕੜੀ ਹੈ। ਤੋਕੜੀ ਗਿਣ ਲਓ ਤੁਸੀਂ, ਮੰਨ ਲਓ 2-3 ਮਹੀਨੇ ਹੋ ਗਏ ਸੂਈ ਨੂੰ ਸੰਧੂ ਸਾਹਿਬ।
ਠੀਕ ਆ। ਤੇ ਦੁੱਧ ਹੁਣ ਇਹਦਾ ਥੱਲੇ ਕਿੰਨਾ ਚਵਾ ਦਾਂਗੇ?
ਦੁੱਧ ਸ਼ਾਹੀ 15 ਕਿਲੋ।
15?
15 ਆਪਣੇ ਘਰੋਂ ਅਗਲਾ ਚੋ ਕੇ ਲੈ ਜੇ, ਅਗਲੇ ਦੇ ਘਰ ਦੀ ਕਿਲੋ ਦੀ ਵੀ ਗਰੰਟੀ ਨਹੀਂ ਜੀ।
ਅੱਛਾ ਸ਼ੇਰੇ, ਮੈਂ ਵੀਰ ਇਹ ਵੀ ਹੁਣ ਹਰ ਇੱਕ ਭੈਣ ਭਰਾ ਨੂੰ ਕਹਿਣਾ ਕਿ ਦੂਰੋਂ ਨੇੜਿਓਂ ਆ ਜੇ, 15 ਦਾ ਕਿਤੇ 12 ਨਾ ਆਵੇ, ਕਿਉਂਕਿ ਹਰ ਇੱਕ ਦੀ ਖੇਚਲ ਬੜੀ ਹੈ, ਜ਼ਰੂਰੀ ਸਮਾਂ।
ਹਾਂਜੀ। ਸੰਧੂ ਸਾਹਿਬ, ਜਦੋਂ 15 ਆਖਿਆ ਤੇ 15 ਹੀ ਚੋ ਕੇ ਦੇਵਾਂਗੇ। ਬਾਕੀ ਇਹਨੂੰ ਜੇ ਸੱਚ ਜਾਣੋ ਤੇ ਆਪਾਂ ਸੱਚੀ ਗੱਲ ਦੱਸਣੀ, ਇਹਨੂੰ ਟੀਕਾ ਭਰਾਏ ਨੂੰ 4-5 ਦਿਨ ਹੋ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਵੇਰਵਾ ਪਾ ਦਿੰਦੇ ਆ।
ਆਪਣੇ ਹੱਥੀਂ ਭਰਾਇਆ ਆਪਾਂ। ਲੋਕਾਂ ਵਾਲੀ ਗੱਲ ਨਹੀਂ ਵੀ ਇਹਨੂੰ 15 ਦਿਨ ਹੋ ਗਏ ਆ, 20 ਦਿਨ ਹੋ ਗਏ ਆ, ਉਹ ਗੱਲ ਨਹੀਂ ਜੀ, ਆਪਾਂ ਆਪਣੇ ਹੱਥੀਂ ਟੀਕਾ ਭਰਾਇਆ, ਉਹਦਾ ਕਰਕੇ ਥੋੜਾ ਜਿਹਾ ਵੰਡ ਵੀ ਘਟਾਇਆ ਵਾ ਇਹਦਾ ਵੀ ਚਲੋ ਕਿਤੇ ਸੌਰ ਜੂਗੀ ਤੇ ਇਹਦੀ ਜੂਨ ਸੁਧਰ ਜੂ ਵਿਚਾਰੀ ਦੀ ਗਾੜੀ।
ਆਹ ਬਿਲਕੁਲ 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 ਬਿਲਕੁਲ। ਲਓ ਦੋਸਤੋ, ਵੇਰਵਾ ਪਾ ਦਿੱਤਾ ਵੀਰ ਨੇ ਵੀ 4-5 ਦਿਨਾਂ ਦੀ AI ਹੋਈ ਆ। ਸੂਈ ਨੂੰ ਸਮਾਂ ਤੁਸੀਂ ਆਪਦੇ ਅਕੋਰਡਿੰਗਲੀ ਜਿੰਨਾ ਮਰਜ਼ੀ ਤੁਸੀਂ ਗੈਸ ਕਰ ਸਕਦੇ ਜੇ, ਠੀਕ ਹੈ ਜੀ।
ਆ ਦੋ ਲਾਲੇ ਕੋ ਤਿੰਨ ਲਾਲੇ ਭੈਣ ਭਰਾ।
ਆਪਦੇ ਹਿਸਾਬ ਨਾਲ ਤੁਸੀਂ ਵੰਡ ਲਾ ਲਿਓ ਵੀ ਤਿੰਨਾਂ ਦੀ ਸੂਈ ਆ ਜਾਂ ਚੌਂ ਦੀ ਸੂਈ ਆ, 3.5 ਦੀ ਸੂਈ ਆ। ਪਰ ਹੁਣ 15 ਕਿਲੋ ਦੁੱਧ ਇਸ ਗਾਂ ਦੇ ਥੱਲੇ ਜਿਹੜਾ ਦੋਸਤੋ 15 ਕਿਲੋ ਦੁੱਧ।
ਆਪਾਂ ਤਿੱਲੜ ਕਰਕੇ ਦੇਣੀ ਜੇ, ਅਗਲੇ ਤਾਂ ਧਾਰਾਂ ਉਤਰਾਂ 10 20 10 ਕੇ ਆਉਂਦੀਆਂ ਵਾ, ਪਰ ਆਪਾਂ ਤਿੱਲੜ ਕਰਕੇ ਲਈ ਤੇ ਤਿੱਲੜ ਕਰਕੇ ਦੇ ਦੇਣੀ।
ਕਬਹਿਣੀ ਇੱਕ ਬਹਿਣੀ ਵਾਲਾ ਅਗਲੇ ਥਣ 'ਚ।
ਕਬਹਿਣੀ ਬਾਈ ਦਾ ਅਗਲਾ।
ਲਓ ਜੀ, ਠੀਕ ਆ ਜੀ।
ਆ ਜਾ ਪੁੱਤ।
ਲਓ ਦੋਸਤੋ, ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ ਹੈ, ਉਸ ਨੂੰ ਵੀਰਾਂ ਦਾ ਵੀ ਆਪਾਂ ਤਿਲ ਕਹਿ ਕੇ ਦਵਾਂਗੇ, ਠੀਕ ਆ ਜੀ।
ਕਬਹਿਣੀ ਵਾਲਾ, ਕਬਹਿਣੀ ਵਾਲਾ ਸੰਤ ਸਾਹਿਬ।
ਧਾਰਾਂ ਬੇਸ਼ੱਕ ਆਉਂਦੀਆਂ ਹੁੰਦੀਆਂ, ਕੋਈ ਦੋ ਆਉਣ, ਚਾਰ ਆਉਣ, ਕੁਝ ਵੀ ਆਉਣ, ਪਰ ਤਿਲ ਮੰਨ ਕੇ ਵੀਰਾਂ ਦਾ ਵੀ ਆਪਾਂ ਜਿਹੜਾ ਸੌਦਾ ਕਰਾਂਗੇ ਕਿਸੇ ਨਾਲ। 15 ਕਿਲੋ ਇਸ ਵਕਤ ਇਹਦੇ ਥੱਲੇ ਜਿਹੜਾ ਦੁੱਧ ਉਹ ਹਾਜ਼ਰ ਆ। ਕੱਦ ਬੁੱਤ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਫੁੱਲ ਵੱਡੀ ਹਾਈਟ ਆ, ਠੀਕ ਆ ਜੀ, ਤੇ ਪੂਰੀ ਵੱਡੀ ਆ, ਵੱਡੀਆਂ ਚੋਂ ਵੀ ਵੱਡੀ ਹਾਈਟ ਆ।
ਸਾਹੀਵਾਲ ਚ ਆ।
ਕੋਈ ਕੱਦ ਛੋਟਾ ਨਹੀਂਗਾ, ਫੁੱਲ ਬੜਾ ਫੁੱਲ ਵੱਡਾ ਕੱਦ ਆ।
ਕਰ ਚੱਲੀ, ਕਰ ਚੱਲੀ, ਕਰ ਚੱਲੀ ਆ।
ਸੋ ਵੇਲ ਵੂਲ ਕਾਫੀ ਚੰਗੀ ਆ, ਲੰਬੀ ਪੂਰੀ ਆ, ਉੱਚੀ ਪੂਰੀ ਆ, ਠੀਕ ਆ ਜੀ। ਆਹ ਦੇਖੋ,
ਉਹਨੂੰ ਅੰਦਰ ਦਾ ਆਪੇ ਅੰਦਰ ਲੈ ਜਾਂਦਾ ਵਾ।
ਠੀਕ ਹੈ।
ਚੋਣ ਸੰਧੂ ਸਾਹਿਬ ਬਹਿੰਦਿਆਂ ਬਹਿੰਦਿਆਂ ਬਾਲਟੀ ਭਰ ਦਿੰਦੀ, ਬਹਿੰਦਿਆਂ ਬਹਿੰਦਿਆਂ ਬਾਲਟੀ ਐ ਕਰ ਦਿੰਦੀ ਨਾਸੋ ਨਾਸੀ।
ਹੂੰ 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 ਅੱਛਾ ਸ਼ੇਰੇ, ਇਹਦਾ ਮੁੱਲ ਕੀ ਕਰਾਂਗੇ ਆਪਾਂ, ਕੀ ਮੰਗ ਮੂੰਗ ਕਰਦੇ?
ਜੇ ਮੰਨ ਲਓ ਆਪਾਂ ਮੁੱਲ ਸੰਧੂ ਸਾਹਿਬ 30 ਦੀ ਇਹ ਦੇ ਦਈਏ।
30 ਦੀ?
ਹਾਂਜੀ।
ਹਾਂ, ਚਲੋ ਬਾਕੀ ਛੋਟ ਛਾਪਾ ਮੌਕੇ ਤੇ ਵੇਖ ਲਿਆ ਜੀ ਆਪਦਾ।
ਆ ਛੋਟ ਛੱਪਾ ਹੀ ਕਰਾਂਗੇ, ਕਿਉਂ ਦੁੱਧ ਸੰਧੂ ਸਾਹਿਬ ਚੰਗਾ।
ਹਾਂ।
ਦੁੱਧ ਤੁਹਾਨੂੰ ਉਸ ਤਰ੍ਹਾਂ ਮੰਨ ਲਓ ਜੇ ਆਪਾਂ 15 ਕਿਲੋ ਵਾਲੀ ਲੈਣੀ ਹੋਵੇ ਤੇ ਉਸ ਤਰ੍ਹਾਂ ਜ਼ਿਆਦਾ ਦੇ ਰੁਪਈਆ 50-60 ਹਜ਼ਾਰ ਤੇ ਲੱਗਦਾ ਹੀ ਲੱਗਦਾ, ਜਾਂ ਤੋਂ ਪਲੱਸ ਹੀ ਆਉਂਦੀ 15 ਕਿਲੋ ਵਾਲੀ।
ਆਹ। ਬਿਲਕੁਲ ਜੀ ਬਿਲਕੁਲ। ਬਿਲਕੁਲ ਬਿਲਕੁਲ।
ਤੇ ਚਲੋ ਇਹ ਆ ਵੀ ਇਹਨੂੰ ਥਣ ਦੀ ਬੱਝ ਆ ਤੇ ਆਪਾਂ ਵੀ ਬੱਜ ਕਰਕੇ ਲਈ ਤੇ ਬੱਜ ਕਰਕੇ ਦੇ ਦੇਣੀ।
ਲਓ ਜੀ, ਲਓ ਦੋਸਤੋ, ਜੋ ਰਿਐਲਿਟੀ ਹੈਗੀ ਆ ਵਿੱਚ ਤੁਹਾਨੂੰ ਪੂਰੀ ਸੱਚਾਈ ਜਿਹੜੀ ਹੈਗੀ ਆ ਬਿਆਨ ਕਰਤੀ ਆ, ਮੈਂਸ਼ਨ ਕਰਤੀ ਆ, ਠੀਕ ਆ ਜੀ। ਤੇ ਫਿਲਹਾਲ 30,000 ਦੇ ਵਿੱਚੋਂ ਖੁੱਲਾ ਮਾਨਤਾਨ, ਜਿੰਨਾ ਵੀ ਵਿੱਚੋਂ ਕੋਈ ਗੁੰਜਾਇਸ਼ ਹੋਈ ਓਨਾ ਮਾਨਤਾਨ ਹੋ ਜਾਊਗਾ। ਸੋ ਕੱਦ ਕੁੱਦ ਵਾਲਾ ਜਿਹੜਾ ਦੋਸਤੋ ਸਿਰਾ ਲੱਗਾ ਪਿਆ, ਪੂਰੀ ਵੱਡੇ ਕੱਦ ਦੇ ਵਿੱਚ ਆ, ਕੋਈ ਛੋਟੀ ਨਾ, ਠੀਕ ਆ।
ਸਾਹੀਵਾਲ ਦੇ ਅੰਗ ਸਾਰੇ ਜੀ।
ਤੇ ਸਾਹੀਵਾਲ ਅੰਗ ਦੇ ਵਿੱਚ ਆ, ਬਾਕੀ HF ਦਾ ਵੀ ਜਿਹੜਾ ਪੱਖ ਹੈਗਾ ਇਸ ਵੈੜ ਦੇ ਵਿੱਚ, ਫੁੱਲ ਵੱਡੀ ਆ, ਠੀਕ ਆ ਜੀ। ਇਹ ਅੱਜ ਪੰਜ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਸੱਜਰ ਵਹਿੜਾਂ ਦੀ ਗਿਣਤੀ ਵਧੇਰੇ ਆ, ਜਿਹੜੀ ਬਿਲਕੁਲ ਅੱਗੇ ਟੁੱਕੀਆਂ ਖੜੀਆਂ ਨੇ, ਸੂਣ ਦੇ ਬਿਲਕੁਲ ਨੇੜ ਆ। ਇੱਕ ਤੋਕੜ ਗੱਬਣ ਵੱਛੀ ਦਿਖਾਈ ਆ, ਜਿਹੜੇ ਵੀਰ ਨੇ ਥੋੜੇ ਜਿਹੇ ਪੈਸੇ ਖਰਚ ਕਰਨੇ ਆ, ਠੀਕ ਆ ਜੀ, ਉਸ ਵੀਰ ਲਈ ਬਿਲਕੁਲ ਇੱਕ ਛੋਟਾ ਜਿਹਾ ਨਗੀਨਾ ਵੀ ਲੈ ਕੇ ਆਇਆ ਵੀਰ। ਇਹ ਜਿਹੜੇ ਪੰਜ ਨਗ ਨੇ, ਪੰਜੇ ਨਗਾਂ ਦੀ ਜਿਹੜੀ ਪੂਰੀ ਇਨਫੋਰਮੇਸ਼ਨ ਆ ਦੋਸਤੋ, ਉਹ ਪੂਰੀ ਜਿਹੜੀ ਬਿਆਨ ਕਰਤੀ ਆ। ਬਾਕੀ ਨੰਬਰ ਵੀਰ ਸ਼ੇਰੇ ਬੋਲਦੇ ਆਪਣੇ।
ਨੰਬਰ ਸੰਧੂ ਸਾਹਿਬ 77105 ਤੇ 77000।
ਅੱਛਾ ਜੀ।
ਹਾਂਜੀ, 8399 40 8307।
ਠੀਕ ਹੈ ਜੀ। ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਇਸ ਕਿੱਲੇ ਦੇ ਉੱਪਰ।
ਸੰਧੂ ਸਾਹਿਬ ਇੱਕ ਨਿੱਕੀ ਜਿਹੀ ਗੁਜ਼ਾਰਿਸ਼ ਕਰਨੀ ਹੈ, ਬੇਨਤੀ ਇਸ ਤਰ੍ਹਾਂ ਵੀ ਜਿਹੜੇ ਵੀਰ ਮੰਨ ਲਓ ਗਲਤ ਕਮੈਂਟ ਇੱਕ ਅੱਧਾ, ਅੱਜ ਤੱਕ ਜਿੰਨੀਆਂ ਵੀਡੀਓ ਪਾਈਆਂ ਇੱਕ ਵੀਰ ਨੇ ਗਲਤ ਕਮੈਂਟ ਕੀਤਾ।
ਆ ਬੋਲੀਏ ਜੀ, ਬੋਲੀਏ। ਅੱਛਾ ਜੀ।
ਗੱਲ ਇਹ ਆ ਵੀ ਵੇਖੋ ਮੇਰੀ ਬੇਨਤੀ ਸੁਣੋ, ਹੁਣ ਮਾਲ ਲਿਆਂਦਾ ਆ ਕੇ ਵਾਹੁਣ ਪਿਆ ਵਾ, ਇਹ ਫੂਸ ਪਤਲਾ ਕਰ ਉੱਥੇ ਸਾਡੇ ਵੱਸ ਕੀ ਆ।
ਆ ਹੂੰ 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 ਹੂੰ।
ਮੰਨ ਲਓ ਜਿਹੜਾ ਕਮੈਂਟ ਕਰਦਾ ਉਹ ਥੋੜੀ ਬਹੁਤੀ ਤਾਂ ਸੋਚੋ ਨਾ ਵੀ ਇਹ ਵਾਹ ਭਰੇ ਕਲਰ ਇਹਨਾਂ ਦਾ ਇਤਬਾਰ ਹੀ ਕੋਈ ਨਹੀਂ ਕਰਮਾਂ ਵਾਲੀਆਂ ਦਾ।
ਬਿਲਕੁਲ ਜੀ ਬਿਲਕੁਲ।
ਇਹ ਕਿਸੇ ਦੇ ਘਰ ਜਾ ਕੇ ਜੇ ਵਾਹ ਕੇ 2 ਕਿਲੋ ਦੁੱਧ ਘਟਾ ਗਈ ਤਾਂ ਉਹ 'ਚ ਸਾਡਾ ਕੀ ਕਸੂਰ ਆ।
ਬਿਲਕੁਲ ਜੀ ਬਿਲਕੁਲ।
ਤੇ ਅਗਲੇ ਨੂੰ ਐਡਾ ਵੱਡਾ ਮਤਲਬ ਕਿ ਖਿਤਾਬ ਦੇ ਦੇਣਾ, ਗਲਤ ਕਮੈਂਟ ਕਰਨਾ, ਤੇ ਫਿਰ
ਬਿਲਕੁਲ ਜੀ ਬਿਲਕੁਲ।
ਉਹਦਾ ਜਿਹੜਾ ਅਸਰ ਆ ਫਿਰ ਕਮੈਂਟ ਤੇ ਸਾਨੂੰ ਵੀ ਕਰਨੇ ਆਉਂਦੇ ਆ, ਪਰ ਉਹ ਗੱਲ ਸਹੀ ਨਹੀਂ।
ਬਿਲਕੁਲ ਜੀ ਬਿਲਕੁਲ।
ਪਰਿਵਾਰ ਦੇ ਹਿਸਾਬ ਨਾਲ ਆਪਾਂ ਚੱਲੀਏ ਸਾਰੇ ਜਣੇ।
ਹਾਂ ਹਾਂ ਹਾਂ।
ਮੰਨ ਲਓ ਜਦੋਂ ਅਸੀਂ ਸਾਰੀ ਸੱਚਾਈ ਦੱਸਦੇ ਹਾਂ, ਅਗਲਾ ਆਵੇ ਆਪਦੀ ਤਸੱਲੀ ਕਰੇ, ਬਾਕੀ ਜਿਹੜਾ ਤਸੱਲੀ ਕਰਕੇ ਵੀ ਲੈ ਗਿਆ ਜਾ ਕੇ ਫੇਰ ਉਲਾਂਭਾ ਦਿੰਦਾ ਉਹਦਾ ਦੱਸੋ ਕੀ ਹੱਲ ਹੋਊਗਾ।
ਹਾਂਜੀ। ਹਾਂ ਹਾਂ ਹਾਂ। ਲਓ ਦੋਸਤੋ, ਹਰ ਇੱਕ ਵੀਰ ਦੀ ਚਲੋ ਆਪੋ ਆਪਣੀ ਮਾਨਸਿਕਤਾ, ਠੀਕ ਹੈ ਜੀ, ਆਪ ਮੈਂਟੇਬਿਲਿਟੀ ਹਰ ਇੱਕ ਦੀ ਆਪੋ ਆਪਣੀ। ਕੋਈ ਫਟਾਕ ਦੇ ਇੱਕ ਦੋ ਕਮੈਂਟ ਗਲਤ ਕਰਦੇ ਆ ਵੀਰ, ਥੱਲੇ ਹੋਰ ਕੋਈ ਚਾਰ ਵੀਰ ਕਮੈਂਟ ਗਲਤ ਕਰ ਦਿੰਦੇ ਆ, ਠੀਕ ਆ ਜੀ। ਸੋ ਇਹਨਾਂ ਗਲਤ ਆਈਡੀਆਂ ਜਾਂ ਗਲਤ ਜਿਹੜੀ ਦੋਸਤੋ ਰੋਂਗ ਆਈਡੀਆਂ ਵੀਰਾਂ ਨੇ ਬਣਾਈਆਂ, ਉਹਨਾਂ ਮਗਰ ਨਾ ਜਾਇਆ ਕਰੀਏ। ਕੋਈ ਪੋਜ਼ਿਟਿਵਿਟੀ ਲਈ ਆਪਾਂ ਕੰਮ ਕਰੀਏ, ਪੋਜ਼ਿਟਿਵਿਟੀ ਲਈ ਅੱਗੇ ਕੋਈ ਕੰਮ ਕਰਦਾ, ਪੋਜ਼ਿਟਿਵ ਮੰਨ ਕੇ ਅੱਗੇ ਤੁਸੀਂ ਜਿਹੜਾ ਸੌਦਾ ਕਰਿਆ ਕਰੋ। ਜਦੋਂ ਆਪਣੀ ਨਰਕ ਪਰਖ ਸੂਝ ਬੂਝ ਨਾਲ ਕੋਈ ਪਸ਼ੂ ਖਰੀਦਦੇ ਹੋ, ਉਸ ਤੋਂ ਬਾਅਦ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਕਿ ਕਿਸੇ ਨੂੰ ਮਾੜਾ ਚੰਗਾ ਕਹਿਣ ਦੀ।
ਹਾਂਜੀ, ਆਓ ਜੀ ਆਓ ਸਾਰੇ ਭੈਣ ਭਰਾ ਆਓ, ਅਗਲੇ ਨੇ ਰੁਪਈਏ ਲਾਉਣੇ ਆ, ਤਸੱਲੀ ਕਰੋ ਤੇ ਪੈਸੇ ਦਿਓ।
ਇਸ ਕਰਕੇ ਜਿਹੜੀਆਂ ਚੀਜ਼ਾਂ ਜ਼ਰੂਰ ਤੁਸੀਂ ਧਿਆਨ ਦਿਓ। ਹਾਂ।
ਆਪਾਂ ਇਹ ਥੋੜੀ ਆਨੇ ਵੀ ਸਾਡੀ ਤਸੱਲੀ ਤੇ ਖੜੋ, ਅਸੀਂ ਤਾਂ ਸਗੋਂ ਆਪ ਖੁਸ਼ ਹਾਂ ਵੀ ਭੈਣ ਭਰਾ ਚੱਲ ਕੇ ਆਵੇ ਆਪਣੀ ਪੂਰੀ ਤਸੱਲੀ ਕਰੇ।
ਹਾਂਜੀ।
ਅਸੀਂ ਉਦੋਂ ਹੀ ਸੁਰਖਰੂ ਹੋ ਜਾਈਏ ਕਿਉਂ ਸਾਡਾ ਉਹ ਮੁੜ ਕੇ ਰਹਿ ਹੀ ਨਾ ਜਾਵੇ ਕੋਈ ਕੰਮ, ਸਾਡੀ ਸਿਰਦਰਦੀ ਖਤਮ ਹੋ ਜਾਏ ਉਹ ਗੱਲ ਦੀ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਬਿਲਕੁਲ। ਓਕੇ ਵੀਰ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਜੀ।
ਲਓ ਦੋਸਤੋ, ਫਿਲਹਾਲ ਅੱਜ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।